ਵਾਹ ਬਈ ਵਾਹ, ਇਸ ਨੂੰ ਤੁਸੀਂ ਕੋਠੀ ਕਹੋਗੇ ਜਾਂ ਹਵੇਲੀ ਕਹੋਗੇ, ਮਿਸਤਰੀ ਨੇ ਪੂਰੀ ਸਿਰਾ ਗੱਲਬਾਤ ਕੀਤੀ ਪਈ ਹੈ ਬਾਈ। ਬਹੁਤ ਸੋਹਣਾ ਕੰਮ ਕੀਤਾ ਗਾ, ਦੇਖ ਕੇ ਪੂਰੀ ਰੂਹ ਖੁਸ਼ ਹੁੰਦੀ ਆ ਯਾਰ। ਦੇਖੋ, ਆਉਂਦੀ ਆ ਨਾ ਪੁਰਾਣੇ ਜ਼ਮਾਨੇ ਦੀ ਫੀਲ, ਕਿਉਂਕਿ ਪਹਿਲਾਂ ਐਵੇਂ ਦਾ ਹੀ ਮਤਲਬ ਕਿ ਚਿਣਾਈ ਕੀਤੀ ਜਾਂਦੀ ਸੀ, ਐਵੇਂ ਹੀ ਮਤਲਬ ਕਿ ਦਿੱਖ ਹੁੰਦੀ ਸੀ, ਜੋ ਕਿ ਤੁਸੀਂ ਇਸ ਹਵੇਲੀ ਨੂੰ ਦੇਖ ਰਹੇ ਆ। ਯਾਰ, ਬਣਾਉਣ ਵਾਲੇ ਮਿਸਤਰੀ ਨੂੰ ਸਲਾਮ ਆ, ਕਿਉਂਕਿ ਇਹ ਬਣਾਉਣ ਵਾਸਤੇ ਸਮਾਂ ਵੀ ਜ਼ਿਆਦਾ ਲੱਗਿਆ ਹੋਣਾ ਗਾ ਤੇ ਮਿਹਨਤ ਤਾਂ ਬਹੁਤ ਲੱਗਦੀ ਹੈ, ਹੈ ਨਾ, ਕਿਉਂਕਿ ਦਿਮਾਗ ਬਹੁਤ ਖਰਚ ਹੁੰਦਾ ਗਾ, ਕਿਉਂਕਿ ਇੱਕ ਇੱਕ ਚੀਜ਼ ਨੂੰ ਕਿਸ ਤਰ੍ਹਾਂ ਲਾਉਣਾ ਗਾ। ਪਰ ਯਾਰ, ਬਣਾਉਣ ਵਾਲੇ ਬਾਈ ਨੂੰ ਸਲਾਮ ਆ, ਜਿਸ ਨੇ ਮਤਲਬ ਕਿ ਇੰਨਾ ਸੋਹਣਾ ਮਤਲਬ ਕਿ ਕੰਮ ਕੀਤਾ ਗਾ, ਪੂਰੀ ਸਫਾਈ ਦੇ ਨਾਲ, ਪੂਰੀ ਸਿਰਾ ਗੱਲਬਾਤ ਬਾਈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।